ਕੀ ਕਹੋਗੇ ਜੀ, ਕਿਉਂ ਇੱਥੇ ਵਾਰ-ਵਾਰ ਤੁਹਾਨੂੰ ਆਉਣਾ ਪੈ ਰਿਹਾ?
ਅਸੀਂ ਤਾਂ ਜੀ ਪਿਛਲੇ 5.5 ਮਹੀਨੇ ਤੋਂ ਮੈਂ ਦੂਜੇ ਤੀਜੇ ਦਿਨ ਹੀ ਇੱਥੇ ਆਈਦਾ ਤੇ ਜ਼ਮੀਨ ਤੁਹਾਨੂੰ ਪਤਾ ਹੀ ਆ ਵੀ ਮੇਰੀ ਜ਼ਮੀਨ ਜਾਲੀ ਰਜਿਸਟਰੀ ਹੋ ਗਈ ਸੀ, ਜਾਲੀ ਮੁਖਤਿਆਰਨਾਮਾ ਬਣ ਕੇ 5.75 ਕਿੱਲੇ ਦੀ, ਤੇ 15 ਕਿੱਲੇ ਜ਼ਮੀਨ ਮੇਰੀ ਹੋਰ ਆ, 31 ਕਿੱਲੇ ਆ ਟੋਟਲ।
ਜੀ।
ਤੇ ਉਹਦੇ ਵਿੱਚ ਸਾਡੀ ਹੁਣ ਕਣਕ ਬੀਜੀ ਸੀਗੀ ਤੇ ਕਣਕ ਸਾਡੀ ਹੁਣ ਧੱਕੇ ਨਾਲ ਵੱਢ ਰਹੀ ਆ, ਵੱਢ ਲਈ ਉਹਨਾਂ ਨੇ। ਵੱਢੀ ਵੀ ਉਹ ਆ ਜਿਹੜੀ ਦੀ ਰਜਿਸਟਰੀ ਨਹੀਂ ਹੋਈ, ਉਹ ਦੂਜੇ ਪਿੰਡ 'ਚ ਪੈਂਦੀ ਆ ਮੁਨੱਬਰਪੁਰੇ 'ਚ। ਉਹ 5-6 ਕਿੱਲੇ ਕਣਕ ਉਹਨਾਂ ਨੇ ਵੱਢ ਲਈ ਉਹਦੇ ਵਿੱਚੋਂ। ਤੇ ਚਲੋ ਉਦੋਂ ਪੁਲਿਸ ਨੇ ਬਹੁਤ ਵਧੀਆ ਮਦਦ ਕੀਤੀ, ਰੋਕ ਤੇ ਉਹ। ਪਰ ਅਸੀਂ ਕਹਿੰਦੇ ਆ ਵੀ ਜਿਹੜੇ ਬੰਦਿਆਂ ਨੇ ਵੱਢੀ ਆ ਉਹਨਾਂ ਤੇ ਕਾਰਵਾਈ ਹੋਵੇ, ਉਹਨਾਂ ਤੇ FIR ਹੋਵੇ ਤੇ ਜਿਹੜਾ ਬਣਦਾ ਵਾ ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾਵੇ।
ਜੀ। ਜੀ। ਤੇ ਇੱਕ ਖਰੀਦਦਾਰ ਵੀ ਕਹਿ ਰਹੇ ਆ ਕਿ ਮਤਲਬ ਜੀ ਤੁਸੀਂ ਤੇ ਜਿਹਨੇ ਜਾਲੀ ਪਾਵਰ ਆਫ ਅਟਾਰਨੀ ਬਣਾਈ ਜਰਨੈਲ ਨੇ, ਤੁਸੀਂ ਆਪਸ ਵਿੱਚ ਮਿਲੀ ਭੁਗਤ ਕੀਤੀ ਹੋਈ ਆ।
ਉਹ ਦੇਖੋ ਜੀ, ਉਹ ਵੱਡੇ ਜਿਹੜਾ ਹੈ ਨਾ ਲੈਂਡ ਮਾਫੀਆ ਨੇ ਬਣੇ ਹੋਏ, ਉਹ ਇਹ ਦੋਨੇ ਜਣੇ ਰਲੇ ਹੋਏ ਆ, ਦੋਨੇ ਹੀ ਕ੍ਰਿਮੀਨਲ ਟਾਈਪ ਬੰਦੇ ਨੇ, ਦੋਨਾਂ ਤੇ ਹੀ FIR ਆ ਸਾਡੇ ਹੱਥ 'ਚ ਨੇ ਦੋਨਾਂ ਤੇ।
ਹੂੰ।
ਉਹਦੇ ਤੇ 5-6 FIR ਨੇ, ਇਹਨਾਂ ਤੇ ਵੀ ਹੋਈ ਹੋਈ ਆ 420 120 ਦੀ, ਇਹ ਜਿਹੜੇ ਪਿਓ ਪੁੱਤ ਆ ਦੋਨਾਂ ਤੇ।
ਹੂੰ। ਹੂੰ।
ਇਹ ਲੈਂਡ ਮਾਫੀਆ ਨੇ, ਇਹਨਾਂ ਨੇ ਸਭ ਰਲ ਮਿਲ ਕੇ ਇਹਨਾਂ ਨਾਲ ਹੋਇਆ। ਮੇਰਾ ਇਹ ਉਹਦੇ ਨਾਲ ਜਰਨੈਲ ਨਾਲ ਉਹਨਾਂ ਦਿਨਾਂ 'ਚ ਕੀ ਉਦੋਂ ਪਿੱਛੋਂ ਜਾਂ ਪਹਿਲੋਂ ਦਿਖਾ ਦੇਣ ਕੋਈ ਮੇਲ ਜੋਲ, ਇਹ ਦਿਖਾ ਦੇਣ ਕੋਈ ਮੇਰੀ ਫੋਨ ਡਿਟੇਲ ਕਢਾ ਕੇ ਜਾਂ ਕੋਈ ਹੋਰ, ਮੈਂ ਸਾਰੀ ਜ਼ਮੀਨ ਇਹਨਾਂ ਨੂੰ ਫਰੀ ਛੱਡ ਦੂੰ।
ਜੀ। ਤੇ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ? ਤੁਹਾਨੂੰ ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਪੁਲਿਸ ਤੇ ਜੀ ਉਸ ਦਿਨ ਪੁਲਿਸ ਨੇ ਵਧੀਆ ਕਾਰਵਾਈ ਕੀਤੀ ਤੇ ਹੁਣ ਅਸੀਂ ਪਰ ਹੁਣ ਪੁਲਿਸ ਨਹੀਂ ਕੁਛ ਅੱਗੇ ਕੁਛ ਕਰ ਰਹੀ, ਕੋਈ ਸਿਆਸੀ ਦਬਾਅ ਆ ਇਹਨਾਂ ਤੇ।
ਜੀ।
ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ NRIਆਂ ਨੂੰ ਅਸੀਂ ਬਿਲਕੁਲ ਤਕਲੀਫ ਨਹੀਂ ਹੋਣ ਦਿਆਵਾਂਗੇ, ਤੁਸੀਂ ਆਓ, ਆਹ ਕਰੋ, ਜੋ ਕਰੋ, ਪਰ ਉਹ ਗੱਲਾਂ ਹੀ ਨਹੀਂ ਕੁਛ। ਜੋ ਕੁਛ ਹੋ ਰਿਹਾ, ਜੇ ਆਹ ਹੀ ਕੁਛ ਹੋਣ ਲੱਗਿਆ ਤਾਂ ਕਿਸੇ NRI ਦੀ ਜ਼ਮੀਨ ਨਹੀਂ ਬਚਣੀ।
ਜੀ।
ਮੈਨੂੰ 5.5 ਮਹੀਨੇ ਹੋ ਗਏ, ਮੇਰਾ ਕੋਈ ਕਸੂਰ ਨਹੀਂ ਗਾ, ਕਿਸੇ ਨੂੰ ਮੈਂ ਮੁਖਤਿਆਰਨਾਮਾ ਨਹੀਂ ਦਿੱਤਾ, ਸਾਰਾ ਕੁਛ ਜਾਲੀ, ਇੱਥੇ ਕੋਈ ਸੁਣ ਹੀ ਨਹੀਂ ਰਿਹਾ। ਉਹਨਾਂ ਬੰਦਿਆਂ ਤੇ FIR ਹੀ ਨਹੀਂ ਹੋ ਰਹੀ, ਸਿਆਸੀ ਬੰਦੇ ਆ ਉਹਨਾਂ ਦੇ ਮਗਰ ਨੇ ਜਿਹੜੇ ਉਹਨਾਂ ਦੀ ਸਾਰਾ ਕੁਛ ਪਿੱਛੇ ਲੱਗੇ ਹੋਏ ਨੇ, ਮੂਹਰੇ ਉਹ ਆਉਂਦੇ ਨਹੀਂ ਗੇ। ਤੇ ਉਹ ਕੱਲ੍ਹ ਨੂੰ ਦੇਖਦੇ ਆ ਕੋਈ ਨਾ ਜਿਹੜਾ ਸਾਡੇ ਆ ਗਿਆ ਨਾਂ ਆਊਗਾ, ਅਸੀਂ ਤੁਹਾਨੂੰ ਦੱਸਾਂਗੇ।
ਮੈਂ ਤਾਂ ਜੀ ਹੁਣ ਇਹੀ ਭਗਵੰਤ ਮਾਨ ਸਾਹਿਬ ਨੂੰ ਇਹੀ ਕਹਿਣਾ ਬਈ ਕਹਿੰਦੇ ਕੀ ਸੀ ਤੇ ਹੋ ਕੀ ਰਿਹਾ, ਵੀ ਕਹਿਣੀ ਤੇ ਕਥਨੀ ਤੇ ਪੂਰੇ ਉਤਰੋ। ਵੀ ਸਾਡੇ ਜਿਹੜੇ NRI ਆ, ਸਾਡੇ ਨਾਲ ਧੱਕੇ ਹੋ ਰਹੇ ਆ, ਸਾਡੀਆਂ ਬਾਹਾਂ ਫੜੋ ਤੇ ਸਾਨੂੰ ਇੱਥੇ ਪੰਜਾਬ ਆਉਣ ਜੋਗੇ ਛੱਡੋ। ਜੇ ਐਂ ਹੁੰਦਾ ਰਿਹਾ ਤਾਂ ਇੱਥੇ ਪੰਜਾਬ ਅਸੀਂ ਕੀ ਕਰਨਾ ਆ ਕੇ, ਕੀ ਅਸੀਂ ਜ਼ਮੀਨ ਜਾਇਦਾਦ ਖਰੀਦਣੀਆਂ, ਕੀ ਇੱਥੇ ਫੈਕਟਰੀਆਂ ਖੋਲ੍ਹਣੀਆਂ, ਕੀ ਕਰਨਾ ਅਸੀਂ?
ਮੇਰਾ ਜਵਾਈ ਆ, ਪਾਵਰ ਅਟਾਰਨੀ ਮੇਰੇ ਕੋਲ ਆ। ਇਹਦੀ ਜ਼ਮੀਨ ਠੇਕੇ ਤੇ ਮੈਂ ਦਿੰਦਾ ਸੀ, ਠੇਕਾ ਮੈਂ ਲੈਂਦਾ ਸੀ। ਪਿਛਲੇ ਮਤਲਬ 2023 ਵਿੱਚ ਮੈਂ ਠੇਕੇ ਤੇ ਜ਼ਮੀਨ ਦਿੱਤੀ ਹੋਈ ਸੀ। ਦਸੰਬਰ ਵਿੱਚ ਜਾ ਕੇ ਕੋਈ ਕਾਗਜ਼ ਲੈਣ ਦੀ ਲੋੜ ਪਈ ਵੀ ਜ਼ਮੀਨ ਤੇ, ਜਦ ਪਤਾ ਲੱਗਿਆ ਵੀ ਇਹ ਤਾਂ ਜ਼ਮੀਨ ਬੈ ਹੋ ਚੁੱਕੀ ਆ, ਇਹਦੇ ਜ਼ਮੀਨ ਤੇ 23 ਲੱਖ ਲੋਨ ਵੀ ਹੋਇਆ ਹੋਇਆ। ਭੱਜ ਨੱਠ ਕੀਤੀ, ਪਤਾ ਲੱਗਿਆ ਵੀ 24 ਮਾਰਚ ਨੂੰ ਜਾਅਲੀ ਪਾਵਰ ਅਟਾਰਨੀ ਬਣ ਕੇ ਧਰਮਕੋਟ ਤੋਂ ਕੁਝ ਕੁ ਜ਼ਮੀਨ ਮੈਂ ਆਪਦੇ ਬੇਟੇ ਤੀਂਦਰ ਦਾ ਕਰਾਤੀ ਸੀ, ਬਾਕੀ ਇਹਦੇ ਨਾਂ ਸੀ। ਇਹ ਮਨਦੀਪ ਸਿੰਘ ਦੇ 31 ਕਿੱਲੇ ਆ, ਇਹਨਾਂ ਦੇ ਖੇਤ ਇੱਕੋ ਹੀ ਆ, ਹੱਦਬਸਤ 2 ਨੰਬਰ 2 ਨੇ, ਇੱਕ ਪਾਸੇ ਤਰਫ ਕੋਟਲੀ, ਇੱਕ ਮੁਨੱਬਰਪੁਰ, ਖੇਤ ਇਕੱਠਾ ਹੀ ਆ। ਜਦ ਦੇ ਅਸੀਂ ਵਾਹੁੰਦੇ ਆ, ਸਭ ਕੁਝ ਕਰ ਰਹੇ ਆ, ਪਰ ਕੋਰਟ 'ਚ ਵੀ ਅਸੀਂ ਕੇਸ ਕੀਤੇ, SDM ਸਾਹਿਬ ਦੇ ਲਾਈ, ਤੇ ਹੁਣ ਜਾ ਕੇ ਮਨਦੀਪ ਸਿੰਘ ਨੂੰ ਮੈਂ ਕਿਹਾ ਵੀ ਜਦੋਂ ਮੇਰੇ ਪੈਰ ਹੀ ਨਹੀਂ ਲੱਗਣ ਦੇ, ਮਨਦੀਪ ਸਿੰਘ ਨੂੰ ਆਇਆ ਸੀ ਤਕਰੀਬਨ ਨਵੰਬਰ ਦੇ ਸ਼ੁਰੂ 'ਚ ਹੀ ਆ ਗਿਆ। ਜਦ ਦੇ ਅਸੀਂ ਭੱਜੇ ਫਿਰਦੇ ਹਾਂ, ਪੁਲਿਸ ਦੇ ਤੁਰੇ ਫਿਰਦੇ ਹਾਂ। ਹੁਣ ਸਾਡੀ ਕਣਕ 31 ਕਿੱਲੇ ਖੇਤ ਆ, ਜਿਹਦੇ 'ਚ ਕਣਕ ਵੱਢਣ ਚਲੇ ਗਏ। ਮੈਂ ਫੋਨ ਕੀਤਾ ਪੁਲਿਸ ਨੂੰ, ਦੱਸਿਆ, ਪੁਲਿਸ ਨੇ ਠੀਕ ਫੌਰਨ ਐਕਸ਼ਨ 'ਚ ਆਈ।
ਤੇ SDM ਸਾਹਿਬ ਨੇ ਹੁਣ ਇਹ ਜਿਹੜਾ ਇੰਤਕਾਲ ਸੀ ਜਾਲੀ ਹੋਇਆ, ਉਹ ਤੋੜਤਾ ਜੀ?
ਹਾਂਜੀ, ਇੰਤਕਾਲ ਤੋੜਤਾ। ਇੰਤਕਾਲ ਉਹਨਾਂ ਨੇ ਇਹੋ ਜਿਹਾ ਠੋਕ ਕੇ ਲਿਖਿਆ ਬਈ ਇਹਨਾਂ ਨਾਲ ਬਿਲਕੁਲ ਧੱਕਾ ਹੋਇਆ, ਵੀ ਇਹਨਾਂ ਨਾਲ ਧੱਕਾ ਹੋਇਆ ਸਾਰੀ। ਉਹਨੇ ਕੱਲੀ ਕੱਲੀ ਇਹੋ ਜਿਹਾ ਵਧੀਆ SDM ਹੋ ਨਹੀਂ ਸਕਦਾ ਜਿੰਨਾ ਢੰਗ ਨਾਲ ਉਹਨੇ ਲਿਖਿਆ ਬਈ 23 ਲੱਖ ਲਿਮਟ ਉਹੀ ਦੇਣਗੇ ਵੀ ਜਿਨ੍ਹਾਂ ਨੇ ਲਈ ਆ, ਵੀ ਇਹ ਬੈਂਕ ਵਾਲੇ ਕਰਨ ਕਿਉਂ ਨਹੀਂ ਉਹ ਇਨਫੋਰਮੇਸ਼ਨ ਕੀਤੀ ਜ਼ਮੀਨ ਕਿਹਦੀ ਆ।
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਇਹ ਮੰਗ ਕਰਦੇ ਆ ਵੀ ਜਿਹੜਾ ਹੁਣ 3-4 ਦਿਨ ਹੋ ਗਏ, ਮੇਰੇ ਖਿਆਲ 14 ਤਰੀਕ ਦੀ ਗੱਲ, 15 ਦੀ, ਇਹ 14 ਤਰੀਕ ਨੂੰ ਵੱਢਣ ਚਲੇ ਗਏ। ਪੁਲਿਸ ਨੇ ਫੌਰਨ ਐਕਸ਼ਨ ਕਰਤਾ। 15-20 ਬੰਦੇ ਪੁਲਿਸ ਦੇ ਉੱਥੇ ਖੜੇ ਰਹੇ, ਉਹ ਬੰਦੇ ਭਜਾ ਵੀ ਦਿੱਤੇ, ਟਰਾਲੀਆਂ ਵੀ ਫੜ ਕੇ ਆਪਣੇ ਅੰਦਰ ਕਰ ਲਈਆਂ, ਕੰਬਾਈਨ ਵੀ ਠੀਕ ਛੱਡ ਕੇ ਭੱਜ ਗਿਆ ਸੀ ਬੰਦਾ, ਪਤਾ ਨਹੀਂ। ਚਲੋ ਕੰਬਾਈਨ ਤਾਂ ਚਲੀ ਗਈ, ਟਰਾਲੀਆਂ ਇਹਨਾਂ ਕੋਲ ਖੜੀਆਂ ਨੇ। ਮਨਦੀਪ ਸਿੰਘ ਵੱਲੋਂ ਉਹ ਖੇਤ ਜਿਹੜਾ ਜਿੱਥੇ ਵੱਢਣ ਲੱਗੇ ਸੀ, ਮੁਨੱਬਰਪੁਰੇ ਜ਼ਮੀਨ ਉਹ ਸਾਰੀ ਮਨਦੀਪ ਸਿੰਘ ਦੇ ਨਾਂ ਆ, ਉਹ 'ਚ ਵੱਢਣ ਲੱਗੇ ਸੀ, ਉਹ ਟਰਾਲੀਆਂ ਖੜੀਆਂ ਨੇ। ਆਪਣੇ ਸਿੱਧਵਾਂ ਬੇਟ ਵਾਲੇ SHO ਨੂੰ ਉਹਦੀ ਗਰਦਾਵਰੀ, ਉਹਦੀ ਜਮ੍ਹਾਂਬੰਦੀ ਉਹ ਦੇ ਕੇ ਮਨਦੀਪ ਸਿੰਘ ਨੇ ਆਪਣੇ ਐਪਲੀਕੇਸ਼ਨ ਦੇ ਦਿੱਤੀ ਆ ਵੀ ਉਹਦੇ ਅਸੀਂ ਕਹਿੰਦੇ FIR ਕੀਤੀ ਜਾਵੇ।
ਪਰ ਜਿਹੜਾ ਸਿਆਸੀ ਪ੍ਰੈਸ਼ਰ, ਜਿਵੇਂ ਆਪਣਾ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਵੀ ਇੱਥੇ NRI ਆਉਣਗੇ ਤੇ ਫੈਕਟਰੀਆਂ ਲਾਉਣਗੇ, ਮੈਂ ਰੰਗਲਾ ਪੰਜਾਬ ਬਣਾਊਂਗਾ, ਪਰ ਮੈਨੂੰ ਇਉਂ ਲੱਗਦਾ ਰੰਗਲਾ ਪੰਜਾਬ ਦੀ ਕੰਗਲਾ ਪੰਜਾਬ ਬਣਾ ਰਿਹਾ। ਜਿਹੜੇ NRI ਨੇ ਇਹ ਜ਼ਮੀਨ ਦੱਬੀ ਗਈ, ਹੋਰਾਂ ਲੋਕਾਂ ਦੀ ਵੀ ਬਹੁਤ ਜ਼ਮੀਨਾਂ ਦੱਬੀਆਂ ਹੋਈਆਂ ਨੇ। ਮੈਂ ਕੁਝ ਕੁ ਦਿਨ ਹੋ ਗਏ NRI ਮੰਤਰੀ ਕੁਲਦੀਪ ਧਾਲੀਵਾਲ ਕੋਲ ਜਾ ਕੇ ਆਇਆ, ਉਹਨੇ ਮੈਨੂੰ ਬੜੇ ਦੱਸੇ ਇਹ ਜਿਹੇ ਕੇਸ, ਉਹਨੇ ਵੀ ਵਿਸ਼ਵਾਸ ਦਿੱਤਾ ਸੀ ਬੜੇ ਠੋਕ ਕੇ, ਉਹਨੇ ਵੀ ਗੱਲ ਕਹੀ ਸਾਡੀ, ਉਹਨੇ ਵੀ ਹੈਲਪ ਕੀਤੀ ਹੈ ਸਾਡੀ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਾਰਵਾਈ ਕਰਦੇ ਵੀ ਜਿਹੜਾ ਸਾਡਾ ਜਿਹੜੀ FIR ਆ ਹੁਣ ਕੀਤੀ ਆ, ਉਹ 'ਚ ਲਿਖਾਇਆ ਵੀ ਇੱਕ ਬੰਦੇ ਦਾ ਨਾਂ ਲਿਖਿਆ ਪ੍ਰਭ ਸ਼ਰਨ ਦਾ, ਗਗਨ ਬਰਾੜ ਦੇ ਲੜਕੇ ਦਾ, ਉਹ ਨਾਲ ਸੀ, 40-50 ਬੰਦੇ ਹੋਰ ਸੀ। ਸਾਡਾ ਮਤਲਬ ਸਾਰਿਆਂ ਤੇ FIR ਕਰਕੇ ਉਹ ਬੰਦੇ ਅਰੈਸਟ ਕੀਤੇ ਜਾਣ।
ਕੋਸ਼ਿਸ਼ ਕੀਤੀ ਹੈ ਤੇ ਇਸ ਮਾਮਲੇ 'ਚ ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਜੀ?
ਜੀ।
ਵੀ NRI ਬੜੇ ਗੇੜੇ ਕੱਢ ਰਿਹਾ ਪੁਲਿਸ ਡਿਪਾਰਟਮੈਂਟ ਦੇ, ਮੈਨੂੰ ਇਨਸਾਫ ਦਿਓ ਜੀ।
ਅੱਛਾ, ਇੱਕ ਨਾ 16 ਤਰੀਕ ਨੂੰ ਮਨਦੀਪ ਸਿੰਘ ਵਾਸੀ ਮੋਹੀ ਆ, ਜੋ ਹਾਲ ਵਾਸੀ ਕੈਲੀਫੋਰਨੀਆ, ਇੱਕ 112 ਤੇ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ, ਜਿਹਦੇ ਤੇ ਸਾਡੇ ਚੌਂਕੀ ਇੰਚਾਰਜ ਸਾਹਿਬਾਨ ਤੇ ਸਾਡੇ ਥਾਣੇ ਦੇ ਸਬ ਇੰਸਪੈਕਟਰ ਕਰਮਜੀਤ ਸਿੰਘ ਮੌਕੇ ਤੇ ਗਏ ਸੀ। ਦੂਜੀ ਪਾਰਟੀ ਨੂੰ ਮੌਕੇ ਤੇ ਰੋਕਿਆ ਗਿਆ ਸੀ ਜੀ।
ਪਰ ਅੱਗੇ ਹੁਣ ਕੋਈ ਕਾਰਵਾਈ ਹੋਈ ਹੈ ਕਿ ਨਹੀਂ ਜੀ?
ਬਾਅਦ ਵਿੱਚ ਇਹਨਾਂ ਨੂੰ 16 ਤਰੀਕ ਦਾ ਸੀਨੀਅਰ ਅਫਸਰਾਂ ਤੋਂ ਇਹਨਾਂ ਨੇ ਟਾਈਮ ਲਿਆ ਸੀਗਾ ਜੀ, ਤੇ ਬਾਕੀ ਐਪਲੀਕੇਸ਼ਨ ਆ ਗਈ ਹੈ, ਜੋ ਫਰਦਰ ਇਨਵੈਸਟੀਗੇਸ਼ਨ ਹੋਊਗੀ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗੀ ਜੀ। ਉਹ ਚੌਂਕੀ ਇੰਚਾਰਜ ਗਿੱਦੜਪਿੰਡੀ ਨੂੰ ਮਾਰਕ ਕਰ ਦਿੱਤੀ ਗਈ ਹੈ ਜੀ। ਤੇ ਇੱਕ ਇਸ ਤੋਂ ਪਹਿਲਾਂ 23/24 ਤੁਹਾਡੇ ਧਿਆਨ 'ਚ ਲਿਆ ਦਈਏ, 23/24 420 467 71 ਦਾ ਜਰਨੈਲ ਸਿੰਘ ਵਾਸੀ ਕਿਸ਼ਨਪੁਰਾ ਵਗੈਰਾ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਇਹ ਜ਼ਮੀਨ ਦੇ ਰਿਗਾਰਡਿੰਗ, ਜਿਹਨੇ ਇੱਕ ਜਾਅਲੀ ਬਿੱਲ ਤਿਆਰ ਕਰਵਾ ਕੇ ਅੱਗੇ ਜੋ ਗਗਨਦੀਪ ਬਰਾੜ ਵਗੈਰਾ ਹੈ ਉਹਨਾਂ ਨੂੰ ਇਹ ਵੇਚਤੀ ਸੀਗੇ, ਜਿਹਦੇ ਵਸੀਕੇ ਹੈ ਉਹ ਵੀ ਕੈਂਸਲ ਹੋ ਚੁੱਕੇ ਨੇ ਜੀ ਸੰਬੰਧਿਤ ਮਾਨਯੋਗ SDM ਸਾਹਿਬ ਦੀ ਅਦਾਲਤ ਵੱਲੋਂ, ਸਿਵਲ ਅਦਾਲਤ ਵੱਲੋਂ। ਤੇ ਬਾਕੀ ਫਰਦਰ ਇਨਵੈਸਟੀਗੇਸ਼ਨ ਜੋ ਤੱਥ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਜੀ।